ਮਿੱਤਰੋ, ਜਮਾਂ ਹੀ ਨਵਿਆਂ ਵਰਗਾ ਟਰੈਕਟਰ ਲੱਭ ਲਿਆ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ, ਪਰ ਕੰਡੀਸ਼ਨ ਨਾ ਜੇ ਆਪਾਂ ਐ ਕਹੀਏ ਵੀ ਇਹ ਚੌਵੀ ਮਾਡਲ ਹੈ ਤਾਂ ਉਹਦੇ ਮੁਕਾਬਲੇ 'ਚ ਭਿੜਦਾ। ਨੰਬਰ ਇਹਦਾ ਪੰਜਾਬ ਦਾ, ਮਾਨਸਾ ਦਾ ਨੰਬਰ ਹੈ ਤੇ ਪਾਰਟੀ ਸੈਕੰਡ ਦੇ ਨਾਮ ਹੈ ਜੀ?
ਹਾਂ ਵੀਰੇ, ਸੈਕਿੰਡ।
ਸੈਕੰਡ ਪਾਰਟੀ ਦੇ ਨਾਮ ਹੈ। ਤੇ ਮੈਨੂੰ ਇਹ ਦੱਸਿਓ, ਟਰੈਕਟਰ ਹੁਣ ਤੱਕ ਚੱਲ ਕਿੰਨਾ ਕੁ ਗਿਆ?
ਚੌਵੀ ਸੌ ਪੱਚੀ ਸੌ ਘੰਟਾ ਚੱਲ ਗਿਆ।
ਧਰਮੇ ਚੌਵੀ ਪੱਚੀ ਸੌ ਘੰਟਾ ਚੱਲਿਆ ਹੋਇਆ, ਚਾਰੇ ਟਾਇਰ ਨਾ ਟਰੈਕਟਰ ਦੇ ਨਾਲ ਦੇ ਨੇ। ਇਧਰਲੇ ਪਾਸੇ ਦੇਖੀ ਆ, ਮਾਰਕਾ ਵੀ ਚੈੱਕ ਕਰਾ ਦੇ, ਮਾਰਕਾ ਚੈੱਕ ਕਰਾ ਦੇ।
ਅਠਾਰਾਂ ਮਾਡਲ ਆ।
ਹਾਂ ਦੀ ਅਠਾਰਾਂ ਮਾਡਲ ਆ, ਅਠਾਰਾਂ ਦੇ ਮਾਰਕੇ ਦੇ ਟਾਇਰ ਨੇ। ਤੇ ਆਹ ਸਾਰੇ ਰਿਮ ਚੈੱਕ ਕਰਵਾ, ਦੇਖ ਸਟਿੱਕਰਾਂ ਦੀ ਗੂੰਦ ਜੀ ਹਲੇ ਉਦਾਂ ਹੀ ਖੜੀ ਆ। ਇੱਧਰ ਆਈ।
ਟਰੈਕਟਰ ਵੀ ਜਮਾ ਨਵਾਂ ਯਾਰ।
ਆ ਲਿੰਕਾਂ ਨੂੰ, ਇਹਦਾ ਲਿੰਕਾਂ ਦਾ, ਟਿਊਬਾਂ ਦਾ ਚੈੱਕ ਕਰਵਾ ਦੇ ਹੈ।
ਜਮਾ ਨਵਾਂ ਟਰੈਕਟਰ।
ਤੇ ਅੱਗਿਓਂ ਸ਼ੋਅ ਦਿਖਾ ਦੇ, ਹਿੱਸਾ ਚੈੱਕ ਕਰਵਾ ਦੇ, ਰੇਸ ਵਾਲੀ ਸੀਲਡ ਬਿਲਕੁਲ ਹੀ ਉਦਾਂ ਹੀ ਸੀਲਡ ਹੈ। ਪੈਰ ਪੂਰਦਾਨਾਂ ਦਾ ਟਰੈਕਟਰ ਬਾਹਲਾ ਸਾਫ ਪਿਆ। ਤੇ ਇਹਦੀ ਆਪਾਂ ਡਿਮਾਂਡ ਕੀ ਰੱਖੀ ਹੈ ਜੀ?
ਪੰਜ ਲੱਖ ਪਚਵੰਜਾ ਹਜ਼ਾਰ ਬਾਈ।
ਪੰਜ ਲੱਖ ਤੇ ਪਚਵੰਜਾ ਹਜ਼ਾਰ ਤਾਂ ਮੰਗੇ ਜੀ, ਮੌਕੇ ਤੇ ਮਾਨਤਾਨ ਹੋਊਗਾ?
ਪੰਜ ਪੰਤਾਲੀ ਦਾ ਦੇ ਦਿਆਂਗੇ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾ ਦਾਂਗੇ?
ਇਹਦੇ ਚਾਰ ਤੋਂ ਸਵਾ ਚਾਰ, ਸਾਢੇ ਚਾਰ ਤੱਕ ਕਿਤੇ ਵੀ ਹੋ ਸਕਦਾ।
ਸਾਢੇ ਚਾਰ ਲੱਖ ਦਾ ਲੋਨ ਹੋ ਸਕਦਾ ਹੈ। ਤੇ ਮਿੱਤਰੋ, ਟਰੈਕਟਰ ਬਣੂ ਪੰਜ ਲੱਖ ਪੰਤਾਲੀ ਹਜ਼ਾਰ ਤਾਂ ਮੰਗੇ ਹੀ ਆ, ਇਹਦੇ ਵਿੱਚੋਂ ਵੀ ਭੋਰਾ ਹੋਰ ਮਾਨਤਾਨ ਹੋ ਜਾਊਗਾ। ਪਿੰਡ ਉੱਪਲੀ ਦੇ ਵਿੱਚ ਖੜਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਨੰਬਰ ਬਾਈ ਦਾ ਸਕਰੀਨ ਤੇ ਆ, ਨਾਮ ਬਾਈ ਦਾ ਨਿਰਮਲ ਹੈ। ਜੇ ਕਿਸੇ ਸੱਜਣ ਨੇ ਆਹ ਸਵਰਾਜ ਅੱਠ ਸੌ ਪਚਵੰਜਾ ਦੇ ਮਾਲਕ ਬਣਨਾ ਤਾਂ ਹੁਣੀ ਡਾਇਲ ਕਰ ਲਓ, ਕੈਪਸ਼ਨ 'ਚ ਲਿਖਿਆ ਪਿਆ, ਛੋਟੇ ਛੋਟੇ ਅੱਖਰਾਂ ਦੇ ਵਿੱਚ ਲਿਖਿਆ ਪਿਆ ਨੰਬਰ। ਕਰੋ।